ਆਹ ਦੇਖ ਲਓ ਵਿਅਕਤੀ ਦੀ ਹਰਕਤ, ਟੁੱਟੇ ਹੋਏ ਅੰਡਿਆਂ ਤੋਂ ਬਣਾਇਆ ਜਾ ਰਿਹਾ ਸੀ ਅਜਿਹਾ ਸਮਾਨ ਕਿ ਜਦੋਂ ਫੂਡ ਦੇ ਵਿਭਾਗ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਮੌਕੇ ਤੇ ਪਹੁੰਚੇ ਤੇ ਉੱਥੋਂ ਦਾ ਸੀਨ ਦਿਖਾਇਆ। ਦੇਖੋ ਕਿਸ ਤਰੀਕੇ ਦੇ ਨਾਲ ਟੁੱਟੇ ਹੋਏ ਅੰਡਿਆਂ ਨੂੰ ਕੇਨੀ ਦੇ ਵਿੱਚ ਭਰ ਕੇ ਲੈ ਕੇ ਆਉਂਦੇ ਸੀ ਤੇ ਫਿਰ ਇਹਨਾਂ ਦਾ ਲੋਕਾਂ ਦਾ ਮਨਪਸੰਦੀ ਫਰੂਟ ਕੇਕ ਤਿਆਰ ਕੀਤਾ ਜਾਂਦਾ ਸੀ। ਤੇ ਜਦੋਂ ਇੱਥੇ ਮੌਕੇ ਦੇ ਉੱਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਸੈਂਪਲ ਲਏ ਗਏ ਤਾਂ ਇਸ ਦੇ ਉੱਤੇ ਜ਼ਿਲ੍ਹਾ ਸਿਹਤ ਅਧਿਕਾਰੀ ਅਮਰਜੀਤ ਕੌਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਮੈਂ ਡਾਕਟਰ ਅਮਰਜੀਤ ਕੌਰ, THO Ludhiana. ਅੱਜ ਸਾਨੂੰ ਇੱਕ ਐਨੋਨਿਮਸ ਕੰਪਲੇਂਟ ਆਈ ਸੀ ਕਿ ਨਗੀਨਾ ਬੇਕਰੀ, ਤਾਜਪੁਰ ਰੋਡ, ਇੱਥੇ ਗੰਦੇ ਐਗ ਯੂਜ਼ ਕਰ ਰਹੇ ਹੈਗੇ ਆ ਫਰੂਟ ਕੇਕ ਬਣਾਉਣ ਲਈ। ਤੇ ਅੱਜ ਅਸੀਂ ਵਿਜ਼ਿਟ ਕੀਤਾ ਤੇ ਸਾਨੂੰ ਕਾਫੀ ਸਾਰਾ ਅਰਾਊਂਡ 4 ਕੁਇੰਟਲ ਬ੍ਰੋਕਨ ਔਰ ਰੋਟਨ ਐਗਸ ਮਿਲੇ ਹੈਗੇ ਆ, ਜਿਹੜੇ ਇਹਨਾਂ ਨੇ ਡਰਮਸ ਦੇ ਵਿੱਚ ਪਾ ਕੇ ਰੱਖੇ ਆ। ਤੇ ਅਸੀਂ ਆਪਣੇ ਸੈਂਪਲਸ ਲੈ ਲਏ ਹੈਗੇ, ਤਿੰਨ ਸੈਂਪਲਸ ਲਏ ਆ। ਪ੍ਰਿਪੇਅਰਡ ਫਰੂਟ ਕੇਕ ਹੈ, ਬ੍ਰੈਡ ਹੈਗੀ ਹੈ ਇਹਨਾਂ ਦੀ, ਤੇ ਐਗਸ ਜਿਹੜੇ ਤੋੜ ਕੇ ਰੱਖੇ ਹੋਏ ਉਹਨਾਂ ਦੇ ਵਿੱਚੋਂ। ਤੇ ਨਾਲ ਹੀ
ਤੇ ਇਹ ਜਿਹੜਾ ਸਮਾਨ ਡਾਕਟਰ ਸਾਹਿਬ ਮਿਲਿਆ ਹੈਗਾ, ਇਹਨਾਂ ਦਾ ਆਪਾਂ ਕੀ ਕਰਾਂਗੇ? ਜਿਹੜਾ ਇਹਨਾਂ ਦਾ ਗੰਦਾ ਸਮਾਨ ਇੱਥੋਂ ਜਿਹੜਾ ਮਤਲਬ ਸਾਰਾ ਰੋਟਨ ਜਿਹੜੇ ਐਗਸ ਮਿਲੇ ਨੇ, ਇਹਨਾਂ ਦਾ ਕੀ ਕਰ ਰਹੇ ਹੋ?
ਅਸੀਂ ਡਿਸਟਰੋਏ ਕਰਵਾ ਰਹੇ ਹੈਗੇ ਸਾਰੇ ਐਗਸ ਔਰ ਜਿਹੜਾ ਪ੍ਰਿਪੇਅਰਡ ਫੂਡ ਹੈਗਾ। ਐਗਸ 4 ਕੁਇੰਟਲ ਦੇ ਆਸ-ਪਾਸ ਹੈ ਔਰ ਪ੍ਰਿਪੇਅਰਡ ਫੂਡ ਵੀ ਅਰਾਊਂਡ 50 ਡੱਬੇ ਹੈਗੇ ਆ ਤੇ ਜਿਨ੍ਹਾਂ ਨੂੰ ਡਿਸਟਰੋਏ ਕਰਵਾ ਰਹੇ।
ਜੀ।
ਔਰ ਇਹਨਾਂ ਦਾ ਇੱਕ ਅਨਹਾਈਜੀਨਿਕ ਚਲਾਨ ਕੱਟਿਆ ਤੇ ਵਿਦਆਊਟ ਲਾਇਸੈਂਸ ਇਹ ਕੰਮ ਕਰ ਰਹੇ ਹੈਗੇ ਆ, ਤਾਂ ਉਹਦੇ ਅਗੇਂਸਟ ਵੀ ਐਕਸ਼ਨ ਹੋਏਗਾ।
ਇਹਨਾਂ ਤੇ ਕੀ ਐਕਸ਼ਨ ਕੀ ਲਿਆ ਜਾਏਗਾ ਜੀ? ਜੀ। ਅੱਛਾ ਜੀ।
ਉੱਥੇ ਹੀ ਬੇਕਰੀ ਮਾਲਕ ਨੇ ਆਪਣੇ ਇਸ ਕੰਮ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ, ਜ਼ਰਾ ਉਹ ਵੀ ਸੁਣ ਲਓ।
क्या नाम है आपका?
नूरुल इस्लाम।
है?
नूरुल इस्लाम।
नूर अल इस्लाम। जी, कौन सी फैक्ट्री, आपका नाम क्या है फैक्ट्री का?
ये नगीना बेकरी।
क्या बनाते हो आप?
Fruit cake.
हैं?
Fruit cake.
Fruit cake ही बनाते हो ओनली?
जी, फ्रूट केक ही बनाते हैं।
फ्रूट केक बनाते हो।
हाँ जी।
तो एग टूटे लेके आते हो?
हाँ, अंडे टूटे हुए लाते हैं फार्म से।
खराब वाले जो होते हैं?
नहीं, खराब नहीं होते हुए।
टूटे खराब नहीं होते ये?
जो चिट्टे अंडे होते हैं वो थोड़ा क्रैक होते हैं, उनको तोड़ के ले आते हैं हम कैनी में डाल के।
अच्छा, कैनी में डाल के ले आते हैं।
जी जी जी।
और इससे बनाते हैं। कितने दिन रखते हो इस अंडे को?
बस जैसे आज लाएंगे कल आज ही ख़त्म कर देंगे, कल को दूसरा फिर ले आएंगे।
ओके।
उसी दिन ख़त्म करना पड़ता है।
ਦੇਖਿਆ ਜਾ ਰਿਹਾ ਹੈ ਕਿ ਲੋਕ ਚੰਦ ਪੈਸੇ ਨੂੰ ਬਚਾਉਣ ਵਾਸਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਘਟੀਆ ਚੀਜ਼ਾਂ ਦੇ ਨਾਲ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।